ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ
ਸਤਿਨਾਮ ਜੀ।
ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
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 ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਆਲ ਇੰਡੀਆ ਸਰਬਤਾ ਸਟੇਟ ਦਾ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਅਤੇ ਸਭ ਧਾਰਮਿਕ ਵੀਰੋ, ਅੱਜ ਉਸ ਪਵਿੱਤਰ ਸਥਾਨ ਤੇ ਹਾਜ਼ਰ ਹੋਇਆ ਹਾਂ ਜਿੱਥੇ ਕਿ ਸੰਤ ਬੀਬੀ ਕੁਲਦੀਪ ਕੌਰ ਜੀ ਮਹਾਰਾਜ ਆਪਣੇ ਸਥਾਨ ਤੋਂ ਇੱਕ ਪੋਸਟਰ ਰਿਲੀਜ਼ ਕਰ ਰਹੇ ਹਨ, ਜੋ 265ਵਾਂ ਪ੍ਰਕਾਸ਼ ਦਿਵਸ ਕੀਰਤਨ ਦਰਬਾਰ ਤੇ ਸੰਤ ਸਮਾਗਮ ਬੜੀ ਧੂਮਧਾਮ ਦੇ ਨਾਲ ਗੁਰਦੁਆਰਾ 108 ਬਾਬਾ ਬਾਲਕ ਸਿੰਘ ਜੀ ਬੇਦੀ, ਬਾਬੇ ਦਾ ਬਾਗ, ਬਾੜੀਆਂ ਕਲਾਂ, ਮਾਹਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ, ਪੰਜਾਬ 'ਚ ਬੜੇ ਸ਼ਰਧਾ ਤੇ ਪਵਿੱਤਰਤਾ ਨਾਲ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਤ ਮਹਾਂਪੁਰਸ਼ ਆਪਣੇ ਮੁਖਾਰਬਿੰਦ ਤੋਂ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ 108 ਬਾਬਾ ਬਾਲਕ ਸਿੰਘ ਜੀ ਬੇਦੀ, ਬਾਬੇ ਬਾਗ, ਬਾੜੀਆਂ ਕਲਾਂ, ਮਾਹਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਧੰਨ ਧੰਨ ਮਹਾਂਪੁਰਸ਼ਾਂ ਦਾ ਸਮਾਗਮ ਜੋ 7 ਅਪ੍ਰੈਲ ਮਾਰਚ ਹੈ, ਸਭ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦੇਣੇ ਹੈ। ਸਾਰੀਆਂ ਸੰਗਤਾਂ ਬੜੇ ਪ੍ਰੇਮ ਨਾਲ, ਸ਼ਰਧਾ ਨਾਲ ਦਰਸ਼ਨ ਦੀਦਾਰੇ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਪ੍ਰਤਾਪ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਮੇਰਾ ਐਡਵਾਈਜ਼ਰ ਅਤੇ ਸਰਬਤਾ ਨਿਊਜ਼ ਵੱਲੋਂ ਤੇ ਏਕਤਾ ਲਹਿਰ ਰੋਜ਼ਾਨਾ ਦੇਸ਼ ਪ੍ਰਦੇਸ਼ ਵਿੱਚ ਚੈਨਲ, ਜੋ ਅੱਜ ਭੁੰਗਨੀ ਸਾਹਿਬ ਸਾਡੇ ਪਾਸ ਆਏ ਹਨ ਆਪਣੀ ਟੀਮ ਲੈ ਕੇ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਾਬੇ ਦੇ ਬਾਗ ਜੋ ਮੁੱਖ ਸੇਵਾਦਾਰ ਹੈ, ਉਹ ਆਪਣੇ ਮੁਖਾਰਬਿੰਦ ਤੋਂ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਦੀ ਜਾਣਕਾਰੀ ਲਈ ਹਰ ਸਾਲ ਦੀ ਤਰ੍ਹਾਂ ਬਾਬਾ ਬਾਗ ਵਾਲਿਆਂ ਦਾ 265ਵਾਂ ਪ੍ਰਕਾਸ਼ ਦਿਹਾੜਾ, ਜੋ 7 ਮਾਰਚ 2025 ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਥੱਲੇ ਸਜਾਇਆ ਜਾ ਰਿਹਾ ਹੈ। ਬੇਨਤੀ ਕੀਤੀ ਜਾਂਦੀ ਹੈ ਬਤੌਰ ਮੁੱਖ ਸੇਵਾਦਾਰ ਰਘੁਵੀਰ ਸਿੰਘ ਬੇਦੀ ਵੱਲੋਂ ਕਿ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਦਿਓ, ਕੀਰਤਨ ਦਾ ਆਨੰਦ ਮਾਣੋ ਔਰ ਬਾਬੇ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।